ਕਿ ਜਿਹੜੇ ਲੇਡੀ ਸਾਨੂੰ ਰਿਕੁਐਸਟ ਕਰਦੇ ਨੇ ਵੀ ਅਸੀਂ ਨਹੀਂ ਪਹੁੰਚ ਪਾਉਂਦੇ ਤੁਹਾਡੇ ਤੱਕ, ਕੋਈ ਹੁੰਦੀ ਹੈ ਮਜਬੂਰੀ ਕਿ ਕੋਈ ਸਾਨੂੰ ਲੈ ਕੇ ਆਉਣ ਵਾਲਾ ਨਹੀਂ ਹੈ, ਤੇ ਅਸੀਂ ਇਹੀ ਮੁਹਿੰਮ ਸ਼ੁਰੂ ਕੀਤੀ ਸੀ ਕਿ ਅਸੀਂ ਉਹਨਾਂ ਦੇ ਪਿੰਡਾਂ ਤੱਕ ਜਾਵਾਂਗੇ, ਉੱਥੋਂ ਉਹਨਾਂ ਦੀ ਗੱਲ ਸੁਣਾਂਗੇ।
ਹਾਂਜੀ, ਹਾਂਜੀ
ਉਹਨਾਂ ਨੂੰ ਇਨਕਰੇਜ ਕਰਨ ਲਈ ਵੀ ਤੁਸੀਂ ਆਪਣਾ ਕਮਾਈ ਦਾ ਸਾਧਨ ਜ਼ਰੂਰ ਆਪਣੇ ਆਪ ਨੂੰ ਸ਼ੁਰੂ ਕਰੋ, ਜਿਹੜਾ ਕਿ ਉਹ ਕਰਨਾ ਚਾਹੁੰਦੀਆਂ ਨੇ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਅਸੀਂ ਮਾਰਕੀਟਿੰਗ ਕਿੱਥੇ ਕਰਨੀ ਹੈ, ਆਪਣੇ ਪ੍ਰੋਡਕਟ ਦਾ ਬ੍ਰਾਂਡ ਕਿਵੇਂ ਬਣਾਉਣਾ, ਜਾਂ ਸਾਨੂੰ ਕੋਈ ਮਾਲੀ ਸਹਾਇਤਾ ਜਿਹੜੀ ਚਾਹੀਦੀ ਹੈ ਉਹ ਕਿੱਥੋਂ ਲੈਣੀ ਹੈ।
ਜੀ,
ਤੇ ਉਹ ਸਾਰੀ ਅਵੇਅਰਨੈਸ ਉਹਨਾਂ ਨੂੰ ਅਸੀਂ ਦੱਸੀ ਹੈ।
ਜੀ,
ਮੈਨੂੰ ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਕੋਈ ਕਹਿੰਦਾ ਮੈਂ ਕੇਕ ਬਣਾਉਣਾ ਹੈ, ਕੋਈ ਕਹਿੰਦਾ ਜੀ ਮੈਂ ਸਵੈਟਰ ਬੜਾ ਅੱਛਾ ਬੁਣਦੀ ਹਾਂ, ਕੋਈ ਕਹਿੰਦਾ ਜੀ ਸਾਡੀਆਂ ਲੜਕੀਆਂ ਕਲਾਸ 12th ਕਰ ਲਿਆ, ਉਸ ਤੋਂ ਬਾਅਦ ਆਪਣਾ ਕੋਈ ਕੰਮ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੀਆਂ ਨੇ, ਉਹ ਅਸੀਂ ਜ਼ਰੂਰ ਕਰਾਂਗੇ। ਸਾਡੇ ਨਾਲ ਪ੍ਰਸ਼ਾਸਨ ਸੀ, ਪੁਲਿਸ ਪ੍ਰਸ਼ਾਸਨ ਵੀ ਸੀ, ਔਰ ਇਹ ਹੈ ਕਿ ਸਾਰੇ ਦੇ ਸਾਰੇ ਮਿਲ ਕੇ ਮਕਸਦ ਇੱਕੋ ਹੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਵਿਮਨ ਦੀ ਹੈਲਪ ਹੋ ਸਕੇ, ਹੱਥ ਫੜ ਕੇ ਉਹਨਾਂ ਨੂੰ ਵੀ ਅੱਗੇ ਪੂਰਾ ਸੁਸਾਇਟੀ ਦੇ ਅੰਦਰ ਦਰਸਾ।
ਜੀ,
ਘਰੇਲੂ ਹਿੰਸਾ ਇਹ ਬਹੁਤ ਵੱਧ ਗਿਆ, ਕਿਉਂਕਿ ਵਧਣ ਦਾ ਕਾਰਨ ਇੱਕ ਸੀਗਾ ਕਿ ਤੇ ਪਹਿਲੀ ਗੱਲ ਇਹ ਹੈ ਕਿ ਨਸ਼ੇੜੀ ਜ਼ਿਆਦਾ, ਡਰੱਗਸ ਦਾ ਇਸ਼ੂ ਸੀਗਾ, ਲੇਕਿਨ ਹੁਣ ਕੁਝ ਅਸੀਂ ਦੇਖ ਰਹੇ 2-3 ਮਹੀਨਿਆਂ ਤੋਂ ਇਹ ਕੇਸ ਘੱਟ ਰਹੇ ਨੇ।
ਜੀ, ਵਧ ਰਿਹਾ ਜੀ, ਜੀ,
ਸਭ ਤੋਂ ਜ਼ਿਆਦਾ ਦੁੱਖ ਲੱਗਦਾ ਉਹ ਇਹ ਹੈ ਕਿ ਜਿਹੜੇ ਮਾਂ-ਬਾਪ ਦਾ ਇਸ ਟਾਈਮ ਦੇ ਉੱਤੇ ਤਸ਼ੱਦਦ ਸਹਿ ਰਹੇ ਨੇ ਆਪਣੀ ਸਾਰੀ ਪ੍ਰਾਪਰਟੀ ਦੇਣ ਤੋਂ ਬਾਅਦ।
ਜੀ ਜੀ, FATEHGARH ਸਾਹਿਬ ਕੀ ਮੋਟਿਵ ਸੀ ਜੀ?
ਦੇਖੋ, ਫਤਿਹਗੜ੍ਹ ਸਾਹਿਬ ਅਸੀਂ ਦੋ ਪਿੰਡਾਂ 'ਚ ਗਏ ਸੀ, ਜਿਹਦਾ ਮੋਟਿਵ ਬੜਾ ਕਲੀਅਰ ਸੀਗਾ ਕਿ ਜਿਹੜੇ ਲੇਡੀ ਸਾਨੂੰ ਰਿਕੁਐਸਟ ਕਰਦੇ ਨੇ ਵੀ ਅਸੀਂ ਨਹੀਂ ਪਹੁੰਚ ਪਾਉਂਦੇ ਤੁਹਾਡੇ ਤੱਕ, ਕੋਈ ਹੁੰਦੀ ਹੈ ਮਜਬੂਰੀ ਕਿ ਕੋਈ ਸਾਨੂੰ ਲੈ ਕੇ ਆਉਣ ਵਾਲਾ ਨਹੀਂ ਹੈ, ਤੇ ਅਸੀਂ ਇਹੀ ਮੁਹਿੰਮ ਸ਼ੁਰੂ ਕੀਤੀ ਸੀ ਕਿ ਅਸੀਂ ਉਹਨਾਂ ਦੇ ਪਿੰਡਾਂ ਤੱਕ ਜਾਵਾਂਗੇ, ਉੱਥੋਂ ਉਹਨਾਂ ਦੀ ਗੱਲ ਸੁਣਾਂਗੇ।
ਜੀ, ਹਾਂਜੀ, ਹਾਂਜੀ, ਜੀ, ਹੂੰ,
ਔਰ ਸੈਕਿੰਡ ਸੀਗਾ ਕਿ ਉਹਨਾਂ ਨੂੰ ਇਨਕਰੇਜ ਕਰਨ ਲਈ ਵੀ ਤੁਸੀਂ ਆਪਣਾ ਕਮਾਈ ਦਾ ਸਾਧਨ ਜ਼ਰੂਰ ਆਪਣੇ ਆਪ ਨੂੰ ਸ਼ੁਰੂ ਕਰੋ, ਜਿਹੜਾ ਕਿ ਉਹ ਕਰਨਾ ਚਾਹੁੰਦੀਆਂ ਨੇ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਅਸੀਂ ਮਾਰਕੀਟਿੰਗ ਕਿੱਥੇ ਕਰਨੀ ਹੈ, ਆਪਣੇ ਪ੍ਰੋਡਕਟ ਦਾ ਬ੍ਰਾਂਡ ਕਿਵੇਂ ਬਣਾਉਣਾ, ਜਾਂ ਸਾਨੂੰ ਕੋਈ ਮਾਲੀ ਸਹਾਇਤਾ ਜਿਹੜੀ ਚਾਹੀਦੀ ਹੈ ਉਹ ਕਿੱਥੋਂ ਲੈਣੀ ਹੈ।
ਹੂੰ, ਜੀ, ਜੀ,
ਤੇ ਉਹ ਸਾਰੀ ਅਵੇਅਰਨੈਸ ਉਹਨਾਂ ਨੂੰ ਅਸੀਂ ਦੱਸੀ ਹੈ।
ਹੂੰ,
ਉਸ ਤੋਂ ਬਾਅਦ ਉਹਨਾਂ ਨੂੰ ਇਹ ਵੀ ਗੱਲ ਕਹੀ ਹੈ ਕਿ ਜੇ ਕਿਸੇ ਨੂੰ ਕੋਈ ਕੰਪਲੇਨ ਹੈ ਕਿਸੇ ਵੀ ਕਿਸਮ ਦੀ, ਕਿ ਸੁਣਵਾਈ ਨਹੀਂ ਹੁੰਦੀ ਕਿਤੇ, ਜਾਂ ਉਹਨਾਂ ਦੀ ਕੋਈ ਚਾਹੁੰਦੀਆਂ ਨੇ ਉਹ ਕੰਮ ਸਿੱਖਣਾ ਚਾਹੁੰਦੀਆਂ ਨੇ, ਉਹ ਉਹਨਾਂ ਨੂੰ ਪਤਾ ਨਹੀਂ ਲੱਗਦਾ, ਉਹਦੇ ਲਈ ਅਸੀਂ ਸੈਲਫ ਹੈਲਪ ਗਰੁੱਪਸ ਜਿਹੜੇ ਨੇ ਉਹ ਬਣਾ ਕੇ ਉਹਨਾਂ ਨੂੰ ਟ੍ਰੇਨਿੰਗ ਵੀ ਮਿਲੇਗੀ, ਮਾਲੀ ਸਹਾਇਤਾ ਵੀ ਕਰਾਂਗੇ, ਤੇ ਜੋ ਪ੍ਰੋਡਕਟ ਉਹਨਾਂ ਦਾ ਬਣਿਆ ਹੋਵੇਗਾ ਉਹਦੀ ਮਾਰਕੀਟਿੰਗ ਵੀ।
ਜੀ, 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 ਹੂੰ। ਮਤਲਬ ਗਰਾਊਂਡ ਲੈਵਲ 'ਤੇ ਜੇ ਗੱਲ ਕਰੀਏ ਤਾਂ ਅੱਛਾ ਹੁੰਗਾਰਾ ਜਿਹੜਾ ਮਿਲ ਰਿਹਾ ਇਸ ਮੁਹਿੰਮ ਦਾ।
ਬਹੁਤ ਅੱਛਾ, ਕਿਉਂਕਿ ਉਹਨਾਂ ਨੂੰ ਹੁਣ ਚੰਗਾ ਇਹ ਲੱਗ ਰਿਹਾ ਕਿ ਸਾਨੂੰ ਜਿਹੜੇ ਅਸੀਂ ਹਿਚਕਚਾਹਟ ਸੀ ਵੀ ਅਸੀਂ ਕਿੱਥੇ ਜਾਈਏ, ਕਿਹਨੂੰ ਕਹੀਏ, ਉਹ ਦੂਰ ਬਹੁਤ ਜ਼ਿਆਦਾ ਹੈ।
ਜੀ, ਹੂੰ,
ਮੈਨੂੰ ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਕੋਈ ਕਹਿੰਦਾ ਮੈਂ ਕੇਕ ਬਣਾਉਣਾ ਹੈ, ਕੋਈ ਕਹਿੰਦਾ ਜੀ ਮੈਂ ਸਵੈਟਰ ਬੜਾ ਅੱਛਾ ਬੁਣਦੀ ਹਾਂ, ਕੋਈ ਕਹਿੰਦਾ ਜੀ ਸਾਡੀਆਂ ਲੜਕੀਆਂ ਕਲਾਸ 12th ਕਰ ਲਿਆ, ਉਸ ਤੋਂ ਬਾਅਦ ਆਪਣਾ ਕੋਈ ਕੰਮ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੀਆਂ ਨੇ, ਉਹ ਅਸੀਂ ਜ਼ਰੂਰ ਕਰਾਂਗੇ।
ਹੂੰ,
ਸਾਡੇ ਨਾਲ ਪ੍ਰਸ਼ਾਸਨ ਸੀ, ਪੁਲਿਸ ਪ੍ਰਸ਼ਾਸਨ ਵੀ ਸੀ, ਔਰ ਇਹ ਹੈ ਕਿ ਸਾਰੇ ਦੇ ਸਾਰੇ ਮਿਲ ਕੇ ਮਕਸਦ ਇੱਕੋ ਹੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਵਿਮਨ ਦੀ ਹੈਲਪ ਹੋ ਸਕੇ, ਹੱਥ ਫੜ ਕੇ ਉਹਨਾਂ ਨੂੰ ਵੀ ਅੱਗੇ ਪੂਰਾ ਸੁਸਾਇਟੀ ਦੇ ਅੰਦਰ ਦਰਸਾ।
ਜੀ। ਅੱਛਾ, ਇੱਥੇ ਮਹਿਲਾ ਮਿੱਤਰ ਪੁਲਿਸ ਸਟੇਸ਼ਨ 'ਚ ਪਹੁੰਚੇ ਹੋ, ਇੱਥੇ ਕਿਸ ਤਰ੍ਹਾਂ ਦੇ ਕੇਸ ਤੁਹਾਨੂੰ ਵੇਖਣ ਨੂੰ ਮਿਲੇ?
ਦੇਖੋ, ਇੱਦਾਂ ਕਿ ਜਦੋਂ ਮੈਂ ਇੱਥੇ ਆਈ ਹਾਂ, ਪਹਿਲੀ ਗੱਲ ਤੇ ਮੈਂ ਖੁਦ 2-3 ਕੇਸ ਹੈਂਡਲ ਕੀਤੇ ਨੇ, ਜਿਹੜੇ ਕਿ ਤਕਰੀਬਨ ਉਹ ਡੋਮੈਸਟਿਕ ਵਾਇਲੈਂਸ ਹੀ ਸੀ। ਇਹ ਡੋਮੈਸਟਿਕ ਵਾਇਲੈਂਸ ਸੀ ਔਰ ਇੱਕ ਹੈਗਾ ਸੀ ਕੇਸ ਜਿਹੜਾ ਕਿ ਬਜ਼ੁਰਗ ਮਾਤਾ ਹੈਗੀ ਹੈ, ਉਹਦੇ ਬੇਟੇ ਨੂੰ ਥੋੜੀ ਪ੍ਰਾਪਰਟੀ ਦੇਣ ਤੋਂ ਬਾਅਦ ਉਹ ਉਹਨੂੰ ਘਰੇ ਨਹੀਂ ਵੜਨ ਦੇ ਰਿਹਾ, ਜਿਸ ਦੇ ਉੱਤੇ ਵੀ ਜਿਹੜਾ ਅਸੀਂ ਕਮਿਸ਼ਨ ਹੈ, ਬਹੁਤ ਸਖਤ ਕਾਰਵਾਈ ਕਰਦਾ ਹੈ। ਇਹੋ ਜਿਹੇ ਕੇਸ ਜਿਹੜੇ ਕਿ ਮਾਂ-ਬਾਪ ਤੋਂ ਪ੍ਰਾਪਰਟੀ ਲੈਣ ਤੋਂ ਬਾਅਦ ਅਗਰ ਉਹ ਮਾਂ-ਬਾਪ ਨੂੰ ਕਹਿੰਦੇ ਕਿ ਹੁਣ ਤੁਹਾਡਾ ਅਧਿਕਾਰ ਨਹੀਂ ਹੈ ਮੇਰੇ ਕੋਲ ਰਹਿਣ ਦਾ ਜਾਂ ਦੇਖਭਾਲ ਕਰਨ ਦਾ, ਉਸ ਦੇ ਉੱਤੇ ਬਹੁਤ ਸਖਤ ਐਕਸ਼ਨ ਹੈ ਇਸ ਚੀਜ਼ ਦਾ, ਇੱਥੇ ਤੱਕ ਕਿ ਉਹਨਾਂ ਦੀ ਪ੍ਰਾਪਰਟੀ ਰਿਵਰਸ ਵੀ ਕਰਾ ਸਕਦੇ।
ਜੀ, ਅੱਛਾ, ਪਿਛਲੇ ਸਾਲਾਂ ਦੇ ਨਾਲ ਕੰਪੈਰੀਜ਼ਨ ਕਰੀਏ ਇਸ ਵਰੇ ਦਾ ਤੇ ਵਾਧਾ ਹੋ ਰਿਹਾ ਇਹਨਾਂ ਕੇਸਾਂ 'ਚ ਘਰੇਲੂ ਹਿੰਸਾ ਜਾਂ?
ਜਿਹੜਾ ਘਰੇਲੂ ਹਿੰਸਾ ਇਹ ਬਹੁਤ ਵੱਧ ਗਿਆ, ਕਿਉਂਕਿ ਵਧਣ ਦਾ ਕਾਰਨ ਇੱਕ ਸੀਗਾ ਕਿ ਤੇ ਪਹਿਲੀ ਗੱਲ ਇਹ ਹੈ ਕਿ ਨਸ਼ੇੜੀ ਜ਼ਿਆਦਾ, ਡਰੱਗਸ ਦਾ ਇਸ਼ੂ ਸੀਗਾ, ਲੇਕਿਨ ਹੁਣ ਕੁਝ ਅਸੀਂ ਦੇਖ ਰਹੇ 2-3 ਮਹੀਨਿਆਂ ਤੋਂ ਇਹ ਕੇਸ ਘਟ ਰਹੇ ਨੇ।
ਜੀ, ਵਧ ਰਿਹਾ। ਜੀ। ਜੀ। ਜੀ।
ਲੇਕਿਨ ਜਿਹੜੇ ਕੇਸ ਜ਼ਿਆਦਾ ਵੱਧ ਰਹੇ ਨੇ ਹੁਣ, ਉਹ ਹੈਗੇ ਨੇ ਕਿ ਮਾਂ-ਬਾਪ ਜਿਹੜੇ ਨੇ ਬੱਚੇ ਉਹਨਾਂ ਦੀ ਦੇਖਭਾਲ ਨਹੀਂ ਕਰਦੇ।
ਜੀ।
ਵਰਿੱਧ ਆਸ਼ਰਮ ਦੇ ਅੰਦਰ ਜਾ ਕੇ ਦੇਖੋ, ਰੋਜ਼ ਦੀ ਰੋਜ਼ ਜਿਹੜੀ ਆ ਉਹ ਸੰਖਿਆ ਵੱਧਦੀ ਜਾ ਰਹੀ ਹੈ।
ਜੀ।
ਜਦੋਂ ਮਾਂ-ਬਾਪ ਨਾਲ ਉੱਥੇ ਗੱਲ ਕਰੋ, ਇਹੀ ਹੁੰਦਾ ਕਿ ਹੁਣ ਸਾਡੇ ਬੱਚਿਆਂ ਤੋਂ ਅਸੀਂ ਪ੍ਰਾਪਰਟੀ ਦੇਤੀ ਸੀ ਜੀ, ਉਸ ਤੋਂ ਬਾਅਦ ਸਾਡੀ ਗੱਲ ਨਹੀਂ ਸੁਣੀ।
ਮਤਲਬ ਤੁਹਾਡਾ ਕਹਿਣ ਦਾ ਵੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ punjab sarkar ਤੇ punjab police ਨੇ ਮਿਲ ਕੇ ਚਲਾਈ ਆ ਮੁਹਿੰਮ, ਉਹਦਾ ਅਸਰ ਹੋ ਰਿਹਾ।
ਉਹਦਾ ਅਸਰ ਦੇਖਣ ਨੂੰ ਮਿਲਦਾ ਉਹਦਾ ਅਸਰ ਦੇਖਣ ਨੂੰ ਮਿਲ ਰਿਹਾ।
ਜੀ।
ਮਗਰ ਜਿਹੜੀ ਮੈਨੂੰ ਸਭ ਤੋਂ ਜ਼ਿਆਦਾ ਦੁੱਖ ਲੱਗਦਾ ਉਹ ਇਹ ਹੈ ਕਿ ਜਿਹੜੇ ਮਾਂ-ਬਾਪ ਦਾ ਇਸ ਟਾਈਮ ਦੇ ਉੱਤੇ ਤਸ਼ੱਦਦ ਸਹਿ ਰਹੇ ਨੇ ਆਪਣੀ ਸਾਰੀ ਪ੍ਰਾਪਰਟੀ ਦੇਣ ਤੋਂ ਬਾਅਦ।
ਜੀ। ਜੀ। ਜੀ।
ਮੈਡਮ, ਕਿੰਨੇ ਕੁ ਕੇਸ ਜੇ ਆਪਾਂ ਲਾਈਏ ਲਿਮਟ ਵੀ, ਕਿੰਨੇ ਕੁ ਕੇਸ ਆ ਰਹੇ ਨੇ ਵੂਮਨ ਸੈੱਲ ਦੇ ਵਿੱਚ?
ਦੇਖੋ, ਕਮਿਸ਼ਨ ਦੇ ਅੰਦਰ ਜਿਹੜੇ ਮੈਂ ਕਹਿ ਸਕਦੀ ਹਾਂ ਕਿ ਇੱਕ ਦਿਨ ਦੇ ਅੰਦਰ ਇੱਕ ਜਾਂ ਦੋ ਤਾਂ ਜ਼ਰੂਰੀ ਹੁੰਦੇ ਨੇ, ਠੀਕ ਹੈ। ਓਲਡ ਪੇਰੈਂਟ ਜਿਹੜੇ ਤੁਰ ਵੀ ਨਹੀਂ ਸਕਦੇ, ਕਿਸੇ ਤਰੀਕੇ ਨਾਲ ਕਿਤੋਂ ਪੁੱਛਦੇ ਪੁੱਛਦੇ ਐਡਰੈਸ ਉਹ ਪਹੁੰਚਦੇ ਨੇ ਔਰ ਉਹ ਦੱਸਦੇ ਨੇ ਕਿ ਸਾਡੇ ਕੋਲ ਇਸ ਟਾਈਮ ਕੁਝ ਵੀ ਨਹੀਂ ਹੈ, ਨਾ ਰਹਿਣ ਨੂੰ ਜਗ੍ਹਾ, ਨਾ ਖਾਣ ਪੀਣ ਨੂੰ ਹੈ। ਲੇਕਿਨ ਬੱਚੇ ਜਿਹੜੇ ਨੇ ਇਹ ਵਧੀਆ ਕੰਮ ਕਰ ਰਹੇ ਨੇ, ਅੱਛੀ ਪੋਸਟ ਤੇ ਹੈ, ਇਹ ਵੀ ਨਹੀਂ ਕਿ ਘਰ ਹੈ ਨਹੀਂਗਾ ਜਾਂ ਕੁਛ ਹੈ, ਬਸ ਉਹ ਰੱਖਣਾ ਨਹੀਂ ਚਾਹੁੰਦੇ।
ਜੀ। ਜੀ।
ਇਸ ਕੇਸਿਸ ਨੂੰ ਅਸੀਂ ਬਹੁਤ ਸੀਰੀਅਸ ਲੈਂਦੇ ਹਾਂ ਔਰ ਇਹਦੀ ਜਿਹੜੀ ਹੈ ਕਾਰਵਾਈ ਵੀ ਬੜੀ ਸਖਤ ਹੋਈ।
ਹੂੰ। ਹਾਂਜੀ।
Thank you.
ਧੰਨਵਾਦ।